ਲਿਆ ਕੇ ਐਂ ਖੜਾ ਦਿੰਦੇ ਨੇ, ਐ ਨਹੀਂ ਇਹਨਾਂ ਨੂੰ ਵੀ ਮਾੜਾ ਮੋਟਾ ਕੱਪੜਾ ਕੁੱਪੜਾ ਮਾਰਦੀ ਇਹ ਤੇ ਸੰਦ ਸੋਹਣਾ ਲੱਗਦਾ ਹੈ, ਨਾਲੇ ਚੱਲਦਾ ਰਹਿੰਦਾ ਹੈ। ਸਾਰਾ ਲਵੇੜ ਖਵੇੜ ਕੇ ਖੜਾਤਾ ਵੇ, ਵੀ ਨਹੀਂ ਮਾੜੀ ਮੋਟੀ ਅਕਲ। ਕੰਮ ਤੋਂ ਲਿਆਂਦਾ ਟਰੈਟ, ਕੱਪੜਾ ਮਾਰ ਕੇ ਖੜਾਓ ਤੁਸੀਂ।
ਆਹ ਦੇਖ ਲੈ, ਲੈ ਸਾਰੇ ਮੀਟਰ ਖੜਾਤੇ। ਓਹੋ, ਮੈਂ ਵੀ ਬੌਲਾ ਹੀ ਆ ਯਾਰ, ਇਹ ਤਾਂ ਚੱਲਦੇ ਵੇਲੇ ਹੀ ਚੱਲਣਗੇ। ਚੱਲ।
ਕੀ ਕਰੀ ਨਾ ਤਾਇਆ? ਕੀ ਕਰੀ ਨਾ?
ਓਏ ਤੂੰ ਐ ਓਏ, ਕਿੱਧਰ ਫਿਰਦਾ ਤੇ ਪਰੇ ਤੋਂ ਪਰੇ ਓਏ।
ਮੈਂ ਤਾਂ ਕੁਲਫੀ ਨੂੰ ਭਾਲਦਾ ਫਿਰਦਾ ਸੀ।
ਕੁਲਫੀ ਖਾਏਗਾ?
ਹੂੰ।
ਕੁਲਫੀ ਤੈਨੂੰ ਮੈਂ ਖਵਾ ਦੂੰ ਸ਼ੇਰ ਬਣ ਕੇ ਯਾਰ, ਮੇਰੇ ਨਾਲ ਟਰੈਕ ਹੀ ਸਾਫ਼ ਕਰਾ ਦੇ। ਬੋਲੂ, ਆਹ ਕੱਪੜਾ ਪਿਆ ਸ਼ੇਰ ਬਣ ਕੇ, ਇੱਧਰ ਦੀ ਫੇਰ ਲਾ ਜਾਂ ਇੱਧਰ ਦੀ ਐਂ ਕਰ ਦੂੰ, ਇੱਧਰੋਂ ਫੇਰ ਆ ਮਰਾਟਿਆਂ ਮਰੂਟਿਆਂ ਦੇ ਚੰਗਾ ਸਮਾਰ ਕੇ। ਮੈਂ ਤੈਨੂੰ ਖਵਾਊਂ ਕੁਲਫੀ, ਇਹੋ ਜਿਹੀ ਗੱਲ ਨਹੀਂ। ਆਹ ਦੇਖੀ ਫਿਲਟਰ ਕਿਵੇਂ ਲੀਕ ਕਰੇ ਡੋਲੂ ਓਏ, ਜਿਹੜਾ ਮਾੜਾ ਮੋਟਾ ਤੂੰ ਹੀ ਕਹਿ ਦਿਆ ਕਰ ਇਹਨਾਂ ਨੂੰ। ਉਹ ਡੋਲੂ ਬੋਲਦਾ ਨਹੀਂ ਓਏ।
ਤਾਇਆ ਯਾਰ, ਤੂੰ ਤਾਂ ਕੱਪੜਾ ਮਾਰੀ ਨਾ, ਕਿਹੜੇ ਕੁਲਫੀ ਦਵਾਏਗਾ?
ਉਹ ਦਬਾਊਂਗਾ, ਇਹ ਨਹੀਂ ਗੱਲ, ਦਬਾਊਂ ਜੋ ਤੇਰੇ ਨਾਲ ਜਵਾਨ ਹੋ ਗਈ ਡੋਲੂ ਯਾਰ। ਆਹ ਸਮਾਰ ਕੇ ਸਾਫ਼ ਕਰਾਂਗੇ ਅੱਜ ਆਪਾਂ ਉਹਨਾਂ ਦੇ ਉਹ ਚੰਗਾ ਐ ਬਣਾ ਦਿਆਂਗੇ ਜਮਾਂ।
ਯਾਰ ਬਲਜੀਤ, ਅੱਜ ਗਰਮੀ ਬੜੀ ਆ ਯਾਰ, ਕਾਲਜ ਨੂੰ ਛੁੱਟੀ ਆ ਯਾਰ। ਅੱਜ ਘਰੇ ਟਾਈਮ ਪਾਸ ਕਿਵੇਂ ਹੋਊਗਾ? ਕਿਤੇ ਬਾਹਰ ਘੁੰਮ ਹੀ ਆਉਣੇ ਆ। ਯਾਰ ਬਾਪੂ ਤੋਂ ਪੁੱਛਦੇ ਆ ਪੈਸੇ ਯਾਰ, ਦੇ ਦੂ ਪੈਸੇ ਯਾਰ? ਚੱਲ ਲਾਉਣੇ ਆ ਸਕੀਮ ਕੋਈ, ਦੇਖਦੇ ਆ ਫਿਰ।
ਚੱਲ ਠੋਲੂ, ਮਾਰ ਚੱਜ ਨਾਲ ਯਾਰ।
ਆ ਲੱਗਿਆ ਪਿਆ ਸਾਰਾ ਦਿਨ ਕਬਾੜ ਦੀ ਟੱਕਰਾਂ ਮਾਰੀ ਜਾਊ।
ਆਪਦਾ ਨਿੱਕਾ ਕਰ।
ਉਹ ਨਿੱਕਾ ਕਾਹਨੂੰ ਕਰਤਾ ਕੰਜਰ ਦਾ, ਹੈ ਹੀ ਐਡਾ ਕਦੀ ਇਹ।
ਉਹ ਬਾਪੂ, ਕੀ ਹੋਇਆ ਤੈਨੂੰ? ਸਾਰਾ ਦਿਨ ਕਬਾੜ ਦੀ ਟੱਕਰਾਂ ਮਾਰੀ ਜਾਂਦਾ ਤੇ।
ਕਬਾੜ ਲੱਗਦਾ ਤੈਨੂੰ ਇਹ?
ਕਬਾੜ ਹੀ ਆ ਹੋਰ ਇਹ।
ਜਾਨ ਹੈ ਤਾਂ ਮੇਰੀ ਜਾਨ ਆ। ਤੇਰੀ ਮਾਂ ਨੂੰ ਇਹ ਤੇ ਵਿਆਹੁਣ ਗਿਆ ਸੀ ਮੈਂ।
ਇਹ ਵਗ ਗਿਆ ਸੀ ਇਹ।
ਬਗ ਨੂੰ ਇਹਨੂੰ ਕੀ ਹੋਇਆ? ਇਹ ਤਾਂ ਐ ਮਾਰਦਾ ਜਾਂਦਾ ਸੀ ਛਾਲਾਂ।
ਉਹ ਤੂੰ ਕਿੱਧਰ ਕੱਪੜਾ ਮਾਰਨ ਲੱਗਿਆ ਪਿਆ? ਤਾਂ ਹੈਗਾ ਜਿਹੋ ਜਿਹਾ ਹੈਗਾ।
ਬਾਬਾ ਕਹਿੰਦਾ ਕੁਲਫੀ ਦਵਾਊਂਗਾ।
ਉਹ ਤੈਨੂੰ ਕਿਹੜੀਆਂ ਕੁਲਫੀਆਂ ਖਵਾਊਗਾ ਇਹ? ਲਾਰੇ ਲਾਉਂਦਾ, ਮੈਨੂੰ ਵੀ ਫਿਰ ਲੜ ਰਹੇ ਨੇ।
ਉਹ ਖਵਾਊਂਗਾ।
ਕੰਮ ਕਰ ਲੈ ਕੋਈ ਜਾ ਕੇ ਹੋਰ।
ਆਪ ਤਾਂ ਕਰਦਾ ਨਹੀਂ, ਜਵਾਕ ਨੂੰ ਵੀ ਵਿਗਾੜੀ ਜਾਂਦਾ, ਕਰਾ ਲੈਣ ਦੇ ਕੁਛ। ਖਵਾਊਂ ਇਹਨੂੰ ਕੁਲਫੀ ਮੈਂ।
ਉਹ ਤੈਨੂੰ ਕੁਛ ਨਹੀਂ ਦਵਾਉਂਦਾ ਯਾਰ ਇਹ, ਵਗ ਜਾ।
ਦਬਾਉਂਦਾ ਕਿਉਂ ਨਹੀਂ? ਦਬਾਊਂਗਾ ਠੋਲੂ।
ਬਾਪੂ, ਵਾਹ, ਉਹ ਠੋਲੂ ਨਾਨਕੀ ਨਹੀਂ ਗਿਆ ਕੀ?
ਬਾਈ, ਨਾਨਕੀ ਦਾ ਬੜਾ ਕੰਮ ਕਰੂੰਗਾ।
ਉਹ ਕੰਮ ਤਾਂ ਕਰਦੇ ਹੁੰਦੇ ਆ, ਵੀ ਕੰਮ ਹੀ ਕਰੀ ਜਾਂਦਾ।
ਬਾਬਾ ਕਹਿੰਦਾ ਕੱਪੜਾ ਮਾਰ ਕਹਿੰਦਾ ਕੁਲਫੀ ਦਵਾਊਂਗਾ।
ਉਹ ਯਾਰ ਬਾਬਾ ਤੈਨੂੰ ਕਿਹੜੀਆਂ ਕੁਲਫੀਆਂ ਖਵਾਊ ਦਵਾਊ ਯਾਰ, ਇਹ ਤਾਂ ਲਾਰੇ ਲਾਉਂਦਾ। ਇਹ ਕੰਮ ਗੱਲਾਂ ਚ ਨਾ ਜੀ।
ਠੋਲੂ, ਦਬਾਊਂਗਾ ਤੈਨੂੰ ਕੁਲਫੀ ਦਾ, ਤੈਨੂੰ ਊਈਂ ਭੌਂਕਦਾ, ਆਪ ਤਾਂ ਕਰਦਾ ਨਹੀਂ ਕੁਛ ਇਹ। ਨਾ ਤੈਨੂੰ ਵੀ ਵਿਗਾੜੀ ਜਾਂਦਾ। ਚੰਗਾ ਕਰ ਲਿਆ ਕਰ ਸ਼ੇਰਾ ਕੰਮ ਤਾਂ।
ਲਿਆ ਬਾਪੂ ਯਾਰ, ਮੈਂ ਮਾਰ ਦੇਣਾ ਕੱਪੜਾ, ਕਿੱਡੀ ਗੱਲ ਐ। ਲਿਆ ਠੋਲੂ ਯਾਰ, ਇਹਦਾ ਰਾਂਝਾ ਰਾਜੀ ਕਰਦੀ।
ਤੂੰ ਮਾਰਨ ਵਾਲਾ ਹੁੰਦਾ, ਉਹਦੇ ਦਾ ਨਾ ਮਾਰਿਆ ਹੁੰਦਾ।
ਹੈ ਬਾਪੂ? ਆ
ਜਾਨਾ ਠੋਲੂ।
ਜਾਨਾ।
ਉਹ ਦਵਾਉਂ ਡੋਲੂ ਤੈਨੂੰ ਕੁਲਫੀ, ਆ ਜਾ ਯਾਰ।
ਉਹ ਵਗ ਜਾ ਯਾਰ, ਤੂੰ ਕਿਹੜੇ ਕੋਲ
ਜਵਾਕ ਨੂੰ ਵੀ ਡੱਕਰਦਾ, ਆਪ ਨਹੀਂ ਹੱਥ ਲਾਉਣਾ, ਜੇ ਨਾਲ ਕਰਾਉਂਦਾ ਸੀ ਇਹ ਉਹ ਵੀ ਭਜਾਤਾ।
ਉਹ ਮੈਂ ਮਰਵਾਣਾ ਕੱਪੜੇ ਦੀ ਕਿੱਡੀ ਗੱਲ ਹੈ।
ਤੂੰ ਮਾਰਨ ਵਾਲਾ ਹੁੰਦਾ ਉਹਦੇ ਨਾਲ ਮਾਰਿਆ ਨਾ ਹੁੰਦਾ। ਇੱਥੇ ਐਂ ਖੜਾ ਰੱਖਿਆ ਲਿਬੜੇ ਤੇੜ ਕੇ ਜਮਾ ਖਰਾਬ ਕਰਕੇ।
ਐ ਬਾਪੂ, ਬਾਪੂ ਗੱਲ ਤਾਂ ਸੁਣ ਲੈ ਮੇਰੀ, ਐਂ ਕਰ ਮੈਨੂੰ 1000 ਰੁਪਇਆ ਦੇ।
ਹਾਂ, 1000 ਰੁਪਏ ਉਹਦੇ ਝਾੜਾਂ ਨਾਲ ਲੱਗਦਾ ਹੈ, ਦੇ ਦੇ 1000 ਰੁਪਇਆ ਚੱਕ ਕੇ ਮਾਰੀ ਤਾਲੂਏ ਨਾਲ ਤਾਂ।
ਉਹ ਝਾੜਾਂ ਨਾਲ ਤਾਂ ਨਹੀਂ ਲੱਗਦਾ, ਉਹ ਮੈਂ ਤੇਰਾ ਕੰਮ ਹੀ ਕਰਨਾ, ਮੈਂ ਕੀ ਕਰਨਾ?
ਮੇਰਾ ਕੰਮ ਕੀ ਕਰਦਾ ਤੂੰ?
ਜਿਹੜਾ ਤੂੰ ਮੈਨੂੰ ਲਾਇਆ ਕੰਮ, ਉਹੀ ਮਣੀ ਵਾਲਾ, ਮਣੀ ਵਾਲਾ ਕੰਮ।
ਹੈ ਮਣੀ ਵਾਲਾ ਕੰਮ ਸੱਚੀ
ਹਾਂ ਲੈ, ਹੋਰ ਹੁਣ ਮੈਂ 1000 ਰੁਪਇਆ ਹੋਰ ਕੀ ਕਰਨਾ?
ਕਿਤੇ ਲੈ ਜਾਏਗਾ ਉਹਨੂੰ?
ਹੋਰ ਅੱਜ ਕਰਦੇ ਆ ਪਾਰਟੀ ਪੂਲਟੀ।
ਅੱਛਾ, ਫੇਰ ਤਾਂ ਦੇ ਨਾ ਭਾਈ, 1000 ਨਾਲ ਸਰਜੂ।
ਤੇਰਾ ਕੰਮ ਹੀ ਸਾਰ ਤਾਂ ਲਾਵਾਂਗੇ, ਵੱਧ ਤਾਂ ਵੱਧ ਦੇ ਦੇ।
ਮੈਂ ਹੁਣ ਉਂਗਲੀ ਫੜ ਕੇ ਪੌਂਚਾ ਫੜਨ ਵਾਲੀ ਗੱਲ ਕਰਦਾ ਤੂੰ।
ਉਹ ਯਾਰ ਕੁਛ ਨਹੀਂ ਹੁੰਦਾ ਬਾਪੂ, ਤੈਨੂੰ ਵਾਧੂ ਪੈਸੇ ਤੇਰੇ ਕੋਲ, ਛੇਤੀ ਕੰਮ ਛੇਤੀ ਹੋ ਜੂ ਆਪਣਾ।
ਉਹ ਪੈਸੇ ਚੱਲ ਫਿਰ ਮੈਂ 1000 ਤਾਂ ਤੈਨੂੰ ਦੇ ਨਾ, ਕੰਮ ਕਰਕੇ ਮੁੜੀ ਹੁਣ, ਉਹ ਨਾ ਹੋਵੇ 1000 ਰੁਪਇਆ ਖਾ ਕੇ ਉੱਥੇ ਹੋਟਲਾਂ 'ਚ ਆਪ ਇੱਥੇ ਆ ਬੜੇ।
ਬੰਦੇ ਦੋ ਛੱਟੇ ਹੋਏ ਨੇ ਮੇਰੇ ਉੱਤੇ, ਕੰਮ ਆਪਣਾ ਪੱਕਾ ਹੋ ਜੂ।
ਉਹ ਤੂੰ ਕਿਸੇ ਨੂੰ ਹੋਰ ਤਾਂ ਨਹੀਂ ਦੱਸਦਾ?
ਨਹੀਂ ਦੱਸਿਆ ਕੁਛ ਨਹੀਂ, ਮੈਂ ਦੱਸਿਆ ਕਿਸੇ ਨੂੰ ਕੁਛ ਨਹੀਂ ਹੈਗਾ।
ਬਣੀ ਬਣਾਈ ਖੇਡ ਨਾ ਗਾਲਦੀ ਤੂੰ ਮੇਰੀ।
ਮੈਂ ਤਾਂ ਨਿਗਾਹ ਰੱਖਣ ਨੂੰ ਕਿਹਾ ਵੀ ਨਿਗਾਹ ਰੱਖ।
ਪਾਤੀ ਤਾਂ ਕਿਸੇ ਦੇ ਗੱਲ ਮੈਨੂੰ ਤਾਂ ਲੱਗਦਾ
ਨਹੀਂ ਗੱਲ ਨਹੀਂ ਪਾਈ ਕਿਸੇ ਦੇ ਮੈਂ,
ਹੋਰ ਨਾ ਵਿਗਾੜਦੀ, ਨਾਲੇ ਆਪਦੇ ਜੁੱਤੀਆਂ ਪਵਾਏਗਾ ਨਾਲੇ ਮੇਰੇ ਪਵਾਏਗਾ।
ਨਹੀਂ ਕਿਸੇ ਨੂੰ ਨੀ ਦੱਸਿਆ। ਤੂੰ ਮੈਨੂੰ 1000 ਰੁਪਏ ਕੱਢ, ਅਸੀਂ ਜ਼ਿਆਦਾ ਲੇਟ ਹੋਈ।
ਇਹ ਕੰਮ ਚੁੱਪ ਕੇ ਹੁੰਦੇ ਹੁੰਦੇ ਨੇ।
ਚੁੱਪ ਹੀ ਕਰਦੇ ਆ ਕੰਮ ਤਾਂ।
1000 ਰੁਪਇਆ ਤਾਂ ਮੈਂ ਤੈਨੂੰ ਦੇ ਨਾ, ਆਪ ਨਾ ਕੁਛ ਝੁੱਸ ਕੇ ਆ ਜੀ।
ਯਾਰ ਬਾਪੂ ਉਹੀ ਗੱਲ ਫੇਰ ਤੇਰੀ ਆ, ਤੂੰ ਮੇਰੇ ਤੇ ਆ ਜਾਣਾ।
ਤੇਰੇ ਤੇ ਆ ਜਾਂਦਾ ਕਹਿੰਦਾ 1000 ਦੇ ਨਾ, ਕੋਈ ਨੀ, ਮਾੜਾ ਜਿਹਾ ਕੱਪੜਾ ਮਾਰ ਲਾ ਮੈਂ ਇਹਨੇ ਨਾ ਨੂੰ ਲੈ। 1000 ਤਾਂ ਤੈਨੂੰ ਦੇ ਨਾ ਮੈਂ, ਉਹ ਗੱਲ ਨਾ ਹੋਵੇ ਕਿਤੇ ਕੰਮ ਨਾ ਕਰੇ। ਇੱਕ ਤਾਂ ਮੈਨੂੰ ਦੀਨਾ ਘੱਟਾ
ਬਾਪੂ ਐਂ ਕਰਨਾ, ਤੂੰ ਇਕੱਠੀ ਫੜਾ ਦੇਣਾ, ਇੱਕ ਵਾਰ 'ਚ ਹੀ ਕੰਮ ਹੋ ਜੂ ਤੇਰਾ।
ਫੜਾ ਦੇ ਇਹਨੂੰ, ਹੂਰੇ ਨਾ ਖਾ ਲਈ ਮੈਥੋਂ, ਇਹਨੂੰ ਪਹਿਲੀ ਦੀਨਾ ਘੱਟਾ ਊਣਾ ਜੁੜ ਕੇ ਵੱਧ ਵਗ ਜਾਣਾ।
ਓਏ ਇੱਕ ਵਾਰ 'ਚ ਹੀ ਕੰਮ ਹੋ ਜੂ ਤੇਰਾ।
ਆਹ ਲੈ ਫੜ 1000 ਹੈ,
ਯਾਰ ਬਾਪੂ ਨੋਟ ਹੀ ਬੜੇ ਘੈਂਟ ਆ, 1000 ਰੁਪਇਆ ਹੋਰ ਦੇ ਦੇ।
ਝਾੜਾਂ ਨਾਲ ਲੱਗਦੇ ਨੇ। ਚੱਲ ਐਂ ਕਰ, ਜੇ ਬਾਹਲਾ ਕਰਦਾ 500 ਹੋਰ ਲੈ ਜਾ ਲੈ।
ਬੰਦੇ ਤਿੰਨ ਆ ਸੀ,
ਤਿੰਨ ਫਿਰ 5-500 ਹੋ ਗਿਆ। ਇੰਨੇ ਇੰਨੇ ਤਾਂ ਨਹੀਂ ਖਾਣੇ ਤੁਸੀਂ।
ਛੇਤੀ ਹੋ ਜੂ ਕੰਮ ਤੇਰਾ। ਚੱਲ ਠੀਕ ਆ ਫਿਰ, ਮੇਰਾ ਕੰਮ ਹੋ ਜੂ ਨਾ
ਹਾਂ, ਕੰਮ ਕਰਦੀ ਹੁਣ ਮੇਰਾ
ਕੰਮ ਤੇਰਾ ਹੋ ਗਿਆ।
ਛੇਤੀ ਕਰ, ਕੋਈ ਹੋਰ ਨਾ ਕਿਸੇ ਨੂੰ ਪਤਾ ਲੱਗ ਜੇ, ਇਹ ਕੰਮ ਛੇਤੀ ਵਾਲੇ ਹੁੰਦੇ ਨੇ।
ਨਾ ਨਾ ਬਸ ਦੋ ਦਿਨਾਂ ਦੇ ਕੰਮ ਤੇਰਾ ਹੋ ਗਿਆ।
ਆ ਕਰਦੇ ਸ਼ੇਰ ਬਣ ਕੇ।
ਚੱਲ ਠੀਕ ਆ ਬਾਪੂ, ਜਾਨਾ।
ਚੰਗਾ ਭਾਈ, ਧਿਆਨ ਨਾਲ ਜਾਈ ਨਾਲੇ ਤੇ ਰਾਜੇ ਹੋਰ ਮੰਡੀਰ ਚ।
ਠੀਕ ਆ।
ਬਗਾਨੇ ਬੰਦਿਆਂ ਦੀ ਕਿਹੜੀ ਚਲਾਈ ਹੁੰਦੀ ਆ ਯਾਰ। ਆਹ ਲੀਕ ਕਰਤਾ ਟਰੈਕ, ਚੰਗਾ ਭਲਾ ਟਰੈਕ ਤੀ, ਆਪ ਤੋਂ ਹੁੰਦਾ ਨਹੀਂ, ਬਗਾਨਾ ਆਇਆ ਨਹੀਂ ਹੱਥ ਫੇਰੀ ਮਾਰ ਲਾ ਮਾੜੀ ਮੋਟੀ, ਇਹ ਤੇ ਲੱਗੂ 5-7 ਹਜ਼ਾਰ ਇਹਦਾ ਮਨਾ ਲਾਉਣਾ ਹੀ ਪਊ ਹੁਣ, ਦੰਦਾਂ ਵਿਚਾਲੇ ਜੀਭ ਰੱਖ ਕੇ ਲਾਉਣਾ ਹੀ ਪਊ ਭਾਈ। ਚੱਲ ਕੋਈ ਨਹੀਂ।
ਯਾਰ ਮਣੀ ਨੂੰ ਛੱਡ ਪਾ ਯਾਰ, ਗੇਜੇ ਨੂੰ ਲਾਇਆ ਤਾਂ ਹੈ ਕੰਮ, ਆਪਾਂ ਉਹਨੂੰ ਪੁੱਛਦੇ ਆ ਹਨਾ। ਹਾਂ ਉਹਨੂੰ ਪੁੱਛ। ਕਿੱਥੇ ਹੋਊ ਯਾਰ ਉਹ? ਚੱਲ ਪੁੱਛਦੇ ਆ ਲਾ ਕੇ ਫੋਨ, ਘਰੀ ਹੋਊ ਆ।
ਚੱਕ ਲਾ।
ਓਏ ਆ ਕਿਹਦਾ ਫੋਨ ਆ ਗਿਆ ਓਏ?
ਹੈਲੋ।
ਹਾਂ ਬਲਜੀਤ।
ਕਿਵੇਂ ਗੇ ਜੀ?
ਵਧੀਆ, ਤੂੰ ਦੱਸ। ਹਾਂ ਹਾਂ ਯਾਰ, ਉਹ ਬੰਦੇ ਦੀ ਆਪਾਂ ਰਿਪੋਰਟ ਲੈਤੀ ਸੀਗੀ। ਉਹ ਬੰਦਾ ਯਾਰ ਕੁਝ ਖਾਂਦਾ ਪੀਂਦਾ ਤਾਂ ਹੈ ਨਹੀਂ।
ਅੱਛਾ,
ਦੇਖ, ਉਹ ਬੰਦਾ ਆਪਾਂ ਨੂੰ ਹੌਲੀ ਹੌਲੀ ਝਾੜ ਤੇ ਲਾਉਣਾ ਪਊਗਾ।
ਚੱਲ ਉਹ ਤਾਂ ਲਾ ਲਾਂਗੇ। ਫਿਰ ਅੱਜ ਕੀ ਕਰਦੇ ਆ? ਅੱਜ ਪਾਰਟੀ ਕਰ ਲੈਂਦੇ ਆਪਾਂ।
ਅੱਜ ਤਾਂ ਖੈਰ ਮੈਂ ਕੁਛ ਨਹੀਂ ਕਰਦਾ, ਵਿਹਲੇ ਹੀ ਆ।
ਹੁਣ ਲਿਆ ਫਿਰ ਉਹਨੂੰ ਆਪਣੇ ਘਰ ਦੇ ਨਾਲ ਗਲੀ ਨਹੀਂ ਦੀ, ਉੱਥੇ ਲੈ ਕੇ ਆ ਉਹਨੂੰ। ਮੈਂ ਤੂੰ ਆ ਜਾ, ਚੱਲ ਵੜਦੇ ਆਪਾਂ। ਤੇ ਮੈਂ ਸਮਾਨ ਸਮੂਨ ਲੈ ਰੱਖਿਆ ਆਪਣਾ, ਚੱਲਦੇ ਆਪਾਂ।
ਪਾਰਟੀ ਕਰ ਲੈਨੇ ਆ।
ਚੱਲ ਆ ਗਿਆ ਫਿਰ।
ਮਣੀ ਨੂੰ
ਲੈ ਇਹ ਤਾਂ ਹੋ ਗਿਆ ਕੰਮ ਯਾਰ, ਚੱਲ ਚੱਲਦੇ ਆ ਫਿਰ।
ਚਲ ਬਾਕੀ ਤਾਂ ਖੈਰ ਆ, ਮਣੀ ਕਿਸ਼ਤ ਭਰੀ ਜਾਵੇ, ਬੈਂਕ ਵਾਲੇ ਗੇੜੇ ਮਾਰਦੇ ਫਿਰਦੇ ਆ, ਬੇਇੱਜ਼ਤੀ ਦਾ ਸਵਾਲ ਹੋ ਜਾਂਦਾ ਯਾਰ।
ਵੀ ਮਣੀ ਨੂੰ ਆਵਾਜ਼ ਮਾਰੀਏ। ਇਹ ਜਵਾਕ ਨੇ ਜਾਣਾ ਹੀ ਨਹੀਂ ਘਰੋਂ, ਬਾਹਲੀ ਝੱਪ ਬਣਦਾ ਇਹ। ਇਹ ਆਖੂ ਯਾਰ ਮੈਨੂੰ ਘਰੋਂ ਨਹੀਂ ਜਾਣ ਦਿੰਦੇ, ਮੈਂ ਘਰੇ ਕੰਮ ਕਰਨਾ, ਧੰਦਾ ਕਰਨਾ, ਇਹਨੂੰ ਲੈ ਕੇ ਕਿਵੇਂ ਜਾਵਾਂਗੇ ਯਾਰ? ਮੱਥਾ ਮਾਰਨਾ ਨਾਲ ਫੁੱਲ ਹਨਾ। ਚੱਲ ਦੇਖਦੇ ਆ ਕੀ ਬਣਦਾ।
ਚੱਲ ਪਾਣੀ ਪਿਆ ਦੇ ਬਸ ਨਾਲ ਕੀ।
ਮਣੀ, ਓ ਮਣੀ, ਉਹ ਵੇਜੀ ਆ ਮੈਂ ਤਾਂ।
ਹਾਂ ਬਾਈ, ਕਿਹੜਾ ਗਾ? ਆਇਆ ਆ ਕਿ ਜਿੱਧਰ ਲੰਘਿਆ, ਕੀ ਕੰਮ ਪੈ ਗਿਆ? ਹੁਣ ਤਾਂ ਮਿਲ ਕੇ ਗਿਆਗਾ।
ਉਹ ਬਸ ਕੰਮ ਕੀ ਕੀ ਬਣਾਉਣਾ?
ਬਈ ਯਾਰ ਕੁਛ ਨਹੀਂ ਜੀ, ਪਾਣੀ ਪਾਉਣ ਲੱਗਦਾ ਕੁਛ ਯਾਰ, ਸਾਡਾ ਵੱਡਾ ਹੈ ਨਹੀਂਗਾ।
ਉਹ ਪਾਣੀ ਨੂੰ ਕੀ, ਆ ਜਾ, ਕੋਈ ਪਾਰਟੀ ਸਾਟੀ ਕਰਦੇ ਆ।
ਪਾਰਟੀ ਸਾਲਟੀ ਯਾਰ ਹੁਣ ਤੋਂ ਬਈ ਕਿਹੜਾ ਟਾਈਮ ਆਇਆ
ਓਏ ਹਾਲੇ ਤਾਂ ਯਾਰ ਟਾਈਮ ਹੀ ਕੁਛ ਨਹੀਂ ਹੋਇਆ ਹੋਣਾ, 5:15 ਹੋਇਆ।
ਯਾਰ? ਤੀਜੀ ਬਾਤ ਤੇ ਜਾਂਦਾ ਸਾਡਾ ਵੱਡਾ ਹੈ ਨਹੀਂਗਾ।
ਓਏ ਆਪਾਂ ਕਿਹੜਾ ਬਾਹਲਾ ਟਾਈਮ ਲਾਉਣਾ, ਥੋੜੇ ਟਾਈਮ 'ਚ ਮੁੜ ਆਵਾਂਗੇ ਮਣੀ।
ਅੱਛਾ ਚੱਲ ਫਿਰ ਵਾਹ ਕਰਦਾ, ਬਾਅਦ ਚੱਲਦੇ ਆਂਗੇ, ਕੀ ਆ ਕੁੰਡੀ ਲਾਇਆਂਗੇ, ਕੀ ਹੁੰਦਾ ਚੱਲ।
ਹੋਰ ਆ ਚੱਲੀ। ਹਾਂ, ਯਾਰੀ ਵੀ ਕੋਈ ਚੀਜ਼ ਹੁੰਦੀ ਆ ਦੇਖ।
ਹਾਂ ਯਾਰ ਆ ਗਏ ਫੇਰ ਵੀ ਚੱਲ ਕੋਈ ਚੱਲ ਕੁੰਡੀ ਲਾ, ਕੀ ਹੁੰਦਾ ਯਾਰ, ਸਾਡੇ ਨਾਲ ਆਉਣਾ ਨਹੀਂ ਜਾਂਦਾ।
ਹੋਰ ਆ ਚੱਲ। ਹੋਰ ਹੁਣ ਕੁੰਡੀ ਲਾ ਦੇ ਯਾਰ। ਕੁੰਡੀ ਲਾ। ਹਾਂ,
ਤੜਕੇ ਦਾ ਗੱਲ ਪੈ ਰਿਹਾ ਬਣਾ ਲਿਆ। ਆਇਆ ਆਇਆ।
ਚੱਲੀਏ ਫਿਰ। ਬਲਜੀਤ ਨੂੰ ਵੀ ਫੋਨ ਕਰਿਆ ਸੀਗਾ ਤੇ ਉਹ ਕਹਿੰਦਾ ਆ ਜਾਓ, ਚੱਲਦੇ ਆ ਖਾਣੇ, ਹਾਂ ਵੀ ਖਾਣੇ ਪੀਣੇ ਆ ਕੁਛ।
ਹਾਂ ਅੱਛਾ, ਬਲਜੀਤ ਵੀ ਜਾਊ?
ਬਲਜੀਤ ਵੀ ਜਾਊਗਾ।
ਚੱਲ ਬਸ ਚੱਲਦੇ ਆਂ।
ਹਾਂ, ਤੇ ਇਕੱਲਾ ਹੀ ਆ ਉਹ ਤਾਂ, ਆਪਾਂ ਤਿੰਨੇ ਹੀ ਆ।
ਅੱਛਾ।
ਵੋਟਾਂ ਦਾ ਫਿਰ ਪੂਰਾ ਚੱਲਿਆ ਵੀ ਕੰਮ।
ਵਧੀਆ ਇੰਜੋਏ ਕਰਕੇ ਮੁੜ ਆਵਾਂਗੇ ਯਾਰ।
ਪੂਰਾ ਪੂਰਾ ਫਸਲ ਫਸਾ ਚੱਲਿਆ।
ਹਾਂ, ਪੂਰਾ ਬਾਦਲ ਬੜਾ 19 ਬੰਦੇ ਖੜੇ ਆ।
ਕਿਹਦੀ ਕਿਸਮਤ ਹਾਂ, ਕਿਹਦੀ ਕਿਸਮਤ ਜਾ ਕੇ ਸਵੇਰੇ ਪਤਾ 2 ਵਜੇ ਤੱਕ ਪਤਾ ਲੱਗ ਜਾਣਾ ਗਾ।
ਹੁਣ ਦੇਖੋ ਵੀ ਕਿਸਮਤ ਕਿਹਦੀ ਉੱਭਰਦੀ ਆ। ਹਾਂ, ਜਾਗਦੀ ਆ। ਹਾਂ ਹਾਂ, ਸਵੇਰੇ ਕੱਲ੍ਹ ਨੂੰ ਲੱਗ ਜੂ ਪਤਾ ਬਸ ਯਾਰ, 2 ਵਜੇ ਤੱਕ ਲੱਗ ਜੂਗਾ ਪਤਾ।
ਹਾਂ ਹਾਂ, 2 ਵਜੇ ਤੱਕ। ਹਾਂ, ਦੇਖੋ ਨਾ।
ਹਾਂਜੀ, ਵੋਟ ਬਹੁਤ ਆ ਜੀ।
ਹਾਂਜੀ, ਪੋਲਿੰਗ ਵੀ ਗਰਮੀਆਂ ਕਰਕੇ ਬਹੁਤ ਜ਼ਿਆਦਾ।
ਹਾਂ, ਮੋਦੀ ਵੀ ਆ ਸਕਦਾ, ਪਰ ਪੰਜਾਬ ਦੇ ਵਿੱਚ ਮੋਦੀ ਥੋੜਾ ਘੱਟ ਹੈ ਕੰਮ।
ਹਾਂ, ਪੰਜਾਬ ਨੂੰ ਸੋਚ ਸਹੀ ਸੋਚ ਨਹੀਂ ਰਿਹਾ ਪੰਜਾਬ ਵਾਸਤੇ।
ਹਾਂ ਜੀ, ਹਾਂ, ਪੰਜਾਬ ਆ ਸਹੀ।
ਹਾਂ ਵੀ
ਜੇ ਮੰਡੀਆਂ ਮੁੰਡੀਆਂ ਤੋੜਦੇ ਆ, ਆਪਣੇ ਪੱਲੇ ਕੁਛ ਨਹੀਂ।
ਬਸ ਮੰਡੀ ਤੋਂ ਨਿਗਾਹ ਪੰਜਾਬ ਤੇ ਆ ਗਈ ਵੀ ਇਹਨੂੰ ਮੈਂ ਪੰਜਾਬ ਨੂੰ ਕੱਖਰ ਪੱਖਰ ਕਰਦੇ ਆ, ਹੋਰ ਸੂਬੇ ਦੇ ਲੈਣੇ ਸੋਚੇ ਆ ਗਏ।
ਹਾਂਜੀ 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 ਹਾਂ ਹਾਂਜੀ ਹਾਂਜੀ।
ਆਪਦੇ ਦਾ ਪਤਾ ਕੁਝ ਕਰੀ ਜਾਂਦਾ ਇਹ।
ਹਾਂ ਹਾਂ, ਇਹਦੀ ਨਿਗਾਹ।
ਇਹ ਰਾਤ ਦੇ ਬੜੀ ਫਿਰ ਦੀ ਕਣਕ ਕੁਣਕ ਵਧੀਆ ਹੋਈ।
ਫਸਲ ਬਣਾਉਣੀ ਬਹੁਤ ਬਹੁਤ ਵਧੀਆ ਝਾੜ ਨਿਕਲੀ ਕਣਕ।
ਅੱਛਾ, ਇਹ ਵੀ ਠੰਡ ਪਈ ਨਾ ਥੋੜੀ ਜੀ, ਤਾਂ ਕਰਕੇ।
ਹਾਂ, ਠੰਡ ਲੰਬਾ ਟਾਈਮ ਪੈ ਗਈ ਨਾ।
ਹਾਂ, ਇਹ ਕਣਕ ਤਾਂ ਹੀ ਵਧੀਆ ਨਿਕਲੀ। ਹਾਂ, ਇਹ ਬਸ ਤਿਆਰੀ ਹੈ ਜੀ, ਬਸ ਹੁਣ ਥੋੜੀ ਗਰਮੀ ਜ਼ਿਆਦਾ ਪੈ ਰਹੀ ਹੈ।
ਮੈਂ ਬਿਲਕੁਲ ਤਿਆਰੀ ਹਫ਼ਤੇ ਤੱਕ। ਇਹਨਾਂ 13 ਤੇ 15 ਤਰੀਕ ਦਾ ਕੀਤਾ, 15 ਜੂਨ ਦਾ। ਸਟੇਟ ਚ ਆ ਗਈ।
ਸਾਰੇ ਗਏ ਹੋਏ ਆ, ਆਪਾਂ ਕੋਈ ਛੇੜ ਨਹੀਂ ਛੱਡੀ ਤੇ ਬਸ ਬੈਣ ਬਿਮਾਰੀ ਨਹੀਂ ਲੱਗਦੀ, ਇਹ ਪੱਕੀ ਗੱਲ ਹੈ।
ਹਾਂ, ਕੋਈ ਬਿਮਾਰੀ ਵੀ ਨਹੀਂ ਲੱਗਦੀ ਜੇ ਬੰਦਾ ਖਾਂਦਾ ਹੋਵੇ। ਹਾਂ, ਬਿਮਾਰੀ ਹੁਣ ਅਮੀਰ ਬਾਣੀ ਤਾਂ ਹੀ ਖਾਣ ਲੱਗੇ।
ਹਰੇਕ ਬੰਦਾ ਖਾਂਦਾ, ਇਹ ਤਾਂ ਗੱਲ ਇਹ ਤਾਂ ਹੀ ਤਾਂ ਬਲੈਕ ਹੋ ਰਹੀ ਹੈ ਤੇ ਵੀ ਹਾਂ, ਬੰਦਾ ਖਾਂਦਾ ਹੀ ਹਰੇਕ ਹੈ।
ਹਾਂ, ਅਮੀਰ। ਹਾਂ, ਬਲੈਕ ਹੋ ਰਹੀ ਆ। ਜਿਹੜਾ ਬਾਣੀ ਤੋਂ 50 ਸਾਲ ਟੱਪ ਜਾਂਦਾ, ਹਰੇਕ ਭੁੱਕੀ ਖਾ ਅਫੀਮ ਖਾਣ ਲੱਗ ਜਾਂਦਾ।
ਹਾਂ ਜੀ, ਹੋਰ ਕੀ ਕਰੇ ਵਿਚਾਰਾ ਫਿਰ?
ਹਾਂ, ਤਾਂ ਹੀ।
ਇਹਦਾ ਹੀ ਇੱਕ ਦਵਾਈ ਹੈ, ਪੈਸਾ ਹੈ, ਚਾਹੇ ਦਵਾਈ ਤੇ ਲਾ ਲਓ, ਚਾਹੇ ਤੇ ਲਾ ਲਓ, ਹੋ ਜੂ ਤਿਆਰ।
ਹਾਂ ਹਾਂ, ਬਿਲਕੁਲ। ਹਾਂ ਹਾਂ ਹਾਂ, ਬਿਲਕੁਲ ਤਿਆਰ ਬਸ ਤਿਆਰੀ ਆ ਪੱਕਾ, ਬਸ ਮੀਂਹ ਪੈਂਦੀ ਫੇਰ ਆ 15 ਤਰੀਕ।
ਅੱਛਾ ਅੱਛਾ, ਆ ਜੇ ਮੀਂਹ ਪੈ ਜੇ ਫਿਰ ਤਾਂ ਕੀ ਆਂਦਾ ਹੈ?
15 ਤਰੀਕ ਤੋਂ ਲਾਈਟ ਦਾ ਵੀ ਹੋ ਜਾਊਗਾ 8 ਘੰਟੇ ਸਰਕਾਰ।
ਉਹ ਜਵਾਕ ਜਿਹਾ, ਉਹ ਸਾਡਿਆਂ ਦੇ ਵਗ ਨਹੀਂ ਜਾਂਦਾ, ਉਹ ਚੌਧਰੀ ਦੇ ਮੁੰਡੇ ਨਾਲ ਉਹੀ ਆ ਨਾ। ਹਾਂ, ਮੈਂ ਕਰਦਾ ਉਹਨੂੰ ਫੋਨ। ਹੈਲੋ ਹੈਲੋ ਮਨਜਿੰਦਰ, ਕਿੱਥੇ ਐ? ਅੱਛਾ, ਕਿਸ਼ਤ ਭਰਨ ਗਿਆ ਹੈ। ਮੈਂ ਵੀ ਤੇਰੇ ਕੋਲ ਆਉਣਾ ਸੀ ਯਾਰ, ਬੜਾ ਕੰਮ ਸੀਗਾ। ਹੈਲੋ, ਆ ਜਾ ਛੇਤੀ ਆ ਜਾ ਮਾੜਾ ਜਾ। ਉਹ ਮਨਿੰਦਰ, ਉਹ ਉਰੇ ਆ, ਉਰੇ ਆ, ਉਰੇ ਉਰੇ ਆ।
ਉਹ ਤਾਂ ਤੂੰ ਸਿਖਰ ਪਰ ਕਿੱਧਰ ਬੈਠਾ?
ਉਹ ਬਸ ਤੂੰ ਆ ਜਾ ਫਟਾਫਟ, ਮੇਰਾ ਗੋਲਾ ਬਣਿਆ ਪਿਆ, ਮੈਂ ਤੈਨੂੰ ਘਰੇ ਦੇਖ ਕੇ ਆਇਆ ਯਾਰ।
ਕਿਵੇਂ?
ਆ ਜਾ ਆ ਜਾ ਤੂੰ, ਬੜਾ ਕੰਮ ਹੈ।
ਤੂੰ ਫੋਨ ਤਾਂ ਕਰਿਆ ਸੀ ਮੈਨੂੰ।
ਉਹ ਤੂੰ ਤਾਂ ਕਰਿਆ ਸੀਗਾ, ਮੈਨੂੰ ਅੱਜ ਤੂੰ ਘਰੇ ਆ ਗਿਆ ਹੋਵੇਗਾ। ਆ ਜਾ ਉਰੇ ਆ ਜਾ।
ਮੈਂ ਕਿਸ਼ਤ ਭਰ ਕੇ ਆਇਆ ਟਰੈਕਟਰ ਦੀ।
ਭਰਿਆ ਕਿੰਨੀ ਕੁ ਕਿਸ਼ਤ ਆ ਤੇਰੀ?
ਹਾਂ, ਭਰਿਆ। ਕਿਸ਼ਤ ਆਏਗੀ ਜੀ 50,000 ਰੁਪਿਆ।
ਅੱਛਾ, ਧਰਤੀ ਵੱਡਿਆ ਜੂੜ ਤੂੰ।
ਹਾਂ, ਭਰਿਆ। ਹਾਂ।
ਮੈਂ ਤੈਨੂੰ ਆਇਆ ਪੁੱਛਦਾ, ਬੈਠ ਇੱਥੇ 2 ਮਿੰਟ ਆਇਆ।
ਅੱਛਾ।
ਬੈਠ ਉਰੇ ਤੂੰ।
ਉਹ ਤਾਂ ਗਰਮੀ ਵਾਲੀ ਆ।
ਉਹ ਗਰਮੀ ਵਾਲੇ ਤੂੰ ਬੈਠਦਾ ਸੀ 2 ਮਿੰਟ, ਮੈਂ ਤੈਨੂੰ ਦੱਸਦਾ।
ਉਹ ਯਾਰ, ਉਹ ਮੈਨੇਜਰ ਦੇ ਭੀੜ ਵਾਲੀ ਸੀ, ਫਿਰ ਮੈਂ ਪਾਣੀ ਦਾ ਪੀ ਲਾ ਦੇ ਮੈਨੂੰ।
ਉਹ ਭੀੜ ਤਾਂ ਫਿਰ ਹੋਣੀ ਸੀ, ਉਹ ਫੇਰ ਹੀ ਪੀਵਾਂਗੇ ਪਾਣੀ ਦੀ। ਸੁਣ ਲੈ ਗੱਲ, ਮੈਂ ਤੜਕੇ ਦਾ ਤੇਰੇ ਮਗਰ ਫਿਰਦਾ।
ਚੱਲ ਸੁਣਾ ਦਾ।
ਪਹਿਲਾਂ ਤੈਨੂੰ ਫੋਨ ਵੀ ਤਾਂ ਕੀਤਾ ਸੀ ਨਾ?
ਹਾਂ, ਕੀਤੇ ਹੀ ਫੋਨ ਤਾਂ।
ਹਾਂ, ਅੱਜ ਉਹ ਚੌਧਰੀ ਦੇ ਮੁੰਡੇ ਨਾਲ ਫਿਰਦਾ ਸੀਗਾ।
ਉਹ ਤਾਂ ਕਾਲਜ ਗਏ ਹੋਣਗੇ ਉਹ।
ਉਹ ਕਾਲਜ ਕੇ 2 ਵਜੇ ਤੇਰੀ ਮਾਂ ਦੇ ਲਾਤਾ ਉੱਥੇ ਕਾਲਜ।
ਉਹ ਕਾਲਜ ਵੀ ਦੁਪਹਿਰੇ ਲੈਕਚਰ ਲੁਕਚਰ ਲਾਉਂਦੇ ਹੁੰਦੇ ਨੇ।
ਮੇਰੀ ਗੱਲ ਸੁਣ, ਉਹ ਗੇਜੀ ਸੀਗਾ ਨਾਲ, ਉਹ ਕਿਹੜੇ ਆਪਣੇ ਕਾਲਜ ਚ ਪੜਦਾ?
ਹਾਂ। ਕਿਹੜਾ ਗੇਜੀ?
ਉਹ ਔਲਖਾ ਦਾ।
ਅੱਛਾ, ਉਹ ਮੁੰਡਾ ਹੀ ਨਾਲ।
ਉਹ ਨਾਲ ਸੀਗਾ। ਉਹ ਤਾਂ ਕਿਤੇ ਕਿਹੜੇ ਕਾਲਜ ਚ ਪੜਦਾ? ਆਪਣੇ ਕਾਲਜ ਪੜਦਾ ਉਹ।
ਚੱਲ ਤਾਂ ਮੈਂ ਪਤਾ ਕਰੂੰਗਾ ਜਾ ਕੇ।
ਤੂੰ ਆਪਦੀ ਗੌਰ ਕਰ ਘਰੇ ਜਾ ਕੇ।
ਮੈਂ ਨਾ ਹੁਣ ਜਾਨਾ ਗਾ ਘਰੇ, ਘਰੇ ਜਾ ਕੇ ਮੈਂ ਪਤਾ ਕਰ।
ਮੈਂ ਤੜਕੇ ਦਾ ਭੱਜਿਆ ਫਿਰਦਾ ਗਰਮੀ ਚ, ਤੂੰ ਸੋਚੀ ਮਾਨਸਾ ਘੁੰਮਦਾ ਫਿਰਦਾ।
ਉਹ ਤਾਂ ਮੈਂ ਵੀ ਗਰਮੀ ਚ ਕਿਸ਼ਤ ਭਰ ਕੇ ਆਇਆਗਾ, ਮੁੜਕੂ ਮੁੜਕੀ ਹੋ ਗਿਆ ਯਾਰ।
ਤੂੰ ਘਰੇ ਜਾ ਕੇ ਆਪਣੀ ਗੌਰ ਕਰ।
ਆਉਂਦੇ ਨੂੰ ਮੈਨੂੰ ਪਾਣੀ ਵੀ ਨੀ ਪੀਣ ਦਿੱਤਾ ਤੂੰ ਤਾਂ ਮੈਨੂੰ।
ਕਿੱਥੋਂ ਪੀਣ ਦੇ ਮੈਂ ਪਾਣੀ, ਮੇਰੇ ਅੱਗ ਲੱਗੀ ਪਈ ਐ, ਤੈਨੂੰ ਪਾਣੀ ਦੀ ਹੋ ਰਹੀ ਐ।
ਚੱਲ ਤਾਂ ਮੈਂ ਐਂ ਕਰਦਾ, ਮੈਂ ਤਾਂ ਹੁਣ ਮੈਂ ਘਰੇ ਜਾਣਾ, ਘਰੇ ਜਾ ਕੇ ਮੈਂ ਰਾਏ ਪੁੱਛ ਦੱਸ ਕੇ, ਹਾਂ, ਗੌਰ ਕਰਕੇ ਫਿਰ ਮੈਂ ਤੈਨੂੰ ਦੱਸ ਦਾਂਗਾ।
ਹਾਂ, ਆ ਗੌਰ ਗੌਰ ਕਰ, ਗੌਰ ਕਰ। ਹਾਂ, ਠੀਕ ਹੈ, ਦੱਸੀ ਫਿਰ ਮੈਨੂੰ।
ਬਾਹਲਾ ਹੀ ਟਾਈਮ ਲਾਤਾ ਯਾਰ।
ਗੱਲ ਤੇਰੀ ਪੱਕੀ ਆ, ਪੂਰੀ ਫੁੱਲ ਤਿਆਰੀ ਨਾਲ।
ਆ ਆਉਂਦੇ ਆ।
ਹੋਰ
ਓਏ ਆ ਜਾਓ, ਕਿੱਥੇ ਰਹਿ ਗਏ ਸੀ?
ਓਏ ਹੋਰ ਕਿਵੇਂ ਆ ਬਲਜੀਤ?
ਵਧੀਆ, ਹੋਰ ਜੀ?
ਕੀ ਹਾਲ ਆ ਚੌਧਰੀ?
ਟਾਈਮ ਬਾਹਲੀ ਲਾਤਾ।
ਉਹ ਟਾਈਮ ਤੇ ਯਾਰ ਮੈਨੂੰ ਲੱਗ ਗਿਆ ਯਾਰ, ਸਾਡੇ ਘਰੇ ਕੋਈ ਹੈ ਨਹੀਂਗਾ, ਮੈਂ ਸਾਡੇ ਹੁਣ ਦੇਖਣ ਲੱਗ ਗਿਆ।
ਅੱਛਾ, ਕਿੱਧਰ ਵਗ ਗਏ ਸੀ?
ਉਹ ਕਿਸ਼ਤ ਜੀ ਭਰਨ ਗਿਆ, ਤੈਨੂੰ ਪਤਾ ਹੈਗਾ ਟਰੈਕਟਰ ਯਾਰ।
ਚੱਲ ਬੈਠੋ, ਉਹ ਲੇਟ ਆ ਪਹਿਲਾਂ ਹੀ ਆਪਾਂ। ਲਾ ਲਓ ਸਮਾਨ ਜਾ।
ਚੱਲ ਚੱਲਦੇ ਆ, ਖਾਸੀ ਤਿਆਰੀ ਨਾਲ ਆਇਆ ਫਿਰ।
ਚੱਲ ਆ ਜਾਓ ਕਰਾਂ। ਹੋਰ ਉਹ ਤਿਆਰੀ ਨਹੀਂ ਚੱਲਣਾ ਪੈਂਦਾ।
ਕੀ ਕੁਛ ਲਿਆਇਆ?
ਉਹ ਬਸ ਆਈ ਆ ਖਾਣ ਪੀਣ ਨੂੰ।
ਚੱਲ ਫਿਰ ਕਿੱਥੇ ਚੱਲਣਾ ਓਏ?
ਮੈਂ ਤੁਹਾਨੂੰ ਦੱਸਦੇ ਆ, ਸਰਪ੍ਰਾਈਜ਼ ਆ ਤੇਰੇ ਖਾਤਰੇ। ਚੱਲ ਗਏ,
ਚੱਲ ਚਲੋ ਜੀ।
ਆ ਜਾਓ।
ਆਪਣਾ ਕੋਈ ਚੰਗੀ ਲੋਕੇਸ਼ਨ ਆ, ਕਿੱਥੇ ਬੈਠੀ ਏ?
ਅਸੀਂ ਤਾਂ ਉਰੇ ਬਹਿੰਦੇ ਹੁੰਦੇ ਸੀ ਯਾਰ, ਦੇਖ ਲਓ ਬਾਕੀ ਤੁਹਾਨੂੰ ਕਿਵੇਂ ਲੱਗਦੀ ਹੈ ਜਗ੍ਹਾ। ਮੈਨੂੰ
ਲੈ ਕੇ
ਇੱਥੇ ਲੋਕੇਸ਼ਨ ਤਾਂ ਠੀਕ ਲੱਗਦੀ ਆ, ਪੂਰੀ ਰੋਕ ਲਾ ਯਾਰ ਬਲਜੀਤ।
ਤਾਂ ਵਧੀਆ ਲੱਗਦੀ।
ਆ ਜਾਓ, ਬੈਠੋ ਰੇ ਯਾਰ ਉਰੇ ਤਾਂ।
ਗੱਲਬਾਤ ਤਾਂ ਸੁਣਾਉਣੇ ਆ। ਕੁਰਸੀਆਂ ਬੜੀਆਂ ਸਜਾ ਕੇ ਲਾਈਆਂ ਯਾਰ, ਤੁਸੀਂ ਕਿਹੜੇ ਲਾਈਆਂ?
ਉਹ ਪਾ ਯਾਰ, ਠੰਡਾ ਗਰਮ ਹੋ ਗਿਆ ਉਹ ਯਾਰ।
ਗਰਮ ਠੰਡਾ ਪੀ ਲਾਂਗੇ, ਗੱਲਬਾਤ ਕਰ ਲਓ ਕੋਈ।
ਗੱਲਾਂ ਬਾਤਾਂ ਕੀ ਕਰਦੀਆਂ ਹੋਰ।
ਲੈ ਤੁਹਾਨੂੰ ਕੀ ਸੂਝੀ ਸਿਖਰ ਦੁਪਹਿਰੇ ਇਹ ਕੰਮ ਕਰਨ ਦੀ, ਪਾਰਟੀ ਕਰਦੇ ਆ?
ਉਹ ਯਾਰ ਮੈਂ ਕਿਹਾ ਯਾਰ ਕੱਲ।
ਸਿਖਰ ਦੁਪਹਿਰਾ ਥੋੜੀ ਆ, ਹੱਥ ਦੇ ਕਹਿੰਦੇ ਆ ਵੱਧ ਵਜਾਉਣੇ ਆਪਾਂ।
ਓਏ ਮੇਰੇ ਬਾਅਦ ਸਿਖਰ ਦੁਪਹਿਰੇ ਆ, ਮੈਂ ਤਾਂ ਕਾਹਨੂੰ ਨਿਕਲਦਾ, ਮੈਂ ਤਾਂ ਹੱਥ ਉੱਥੇ ਘਰੇ ਹੱਥ ਤੇ ਮਾੜਾ ਮੋਟਾ ਗੇੜਾ ਦੇ ਜਾਂਦਾ ਬਾਹਰੇ ਬੂਰੇ। ਲਓ ਬਈ ਆ ਸੱਟੋ ਗਲਾਸ ਦੇ ਤਾਂ ਪੀ ਲਿਆ ਤੂੰ ਬਈ। ਬਾਈ ਗੱਲ ਤਾਂ ਯਾਰ ਵਧੀਆ ਨਾ ਆਊਗੇ, ਵਧੀਆ ਪਾਰਟੀ ਕੀ ਸੈਰ ਹੋ ਗਈ, ਸਵਾਦ ਹੀ ਹੈਗਾ ਧਰਮ ਨਾਲ।
ਓਏ ਖਾਣ ਸਣ ਜ਼ਿੰਦਗੀ ਜ਼ਰੂਰੀ ਆ, ਕੱਲਾ ਘਰੇ ਤੇ ਬੈਠੇ ਰਹਿਣਾ।
ਇਹ ਗੱਲ ਤਾਂ ਬਈ ਆ ਸਾਡੇ ਤੇ ਕਿਹੜੀ ਲਾਈਫ ਆ, ਤੇਰੀ ਆ ਲਾਈਫ, ਤੂੰ ਲੈਣਾ ਨੇ ਯਾਰ ਤਾਂ ਫੁੱਲ।
ਓਏ ਤੈਨੂੰ ਵੀ ਕਰਦਾ ਸੈੱਟ, ਕੋਈ ਨੀ, ਸਾਡੇ ਨਾਲ ਰਹੇਗਾ।
ਅੱਛਾ ਯਾਰ, ਇਹ ਗੱਲ ਵੀ ਆ।
ਹੋਰ ਨਾ ਉਹ ਤੂੰ ਫਿਕਰ ਨਾ ਕਰਿਆ ਕਰ ਆਪਣੇ ਹੁੰਦੇ। ਹੋਰ ਸੁਣਾ, ਪਰਿਵਾਰ ਠੀਕ ਹੈ?
ਉਹ ਬਸ ਟਾਈਮ ਪਾਸ ਹੋ ਜਾਂਦਾ ਰੋਹੀ ਬਹੁਤ ਆ।
ਉਹ ਟਾਈਮ ਪਾਸ ਵੀ ਜ਼ਰੂਰੀ ਆ ਜ਼ਿੰਦਗੀ 'ਚ, ਹੋਰ ਕੀ।
ਉਹ ਤੁਸੀਂ ਤਾਂ ਕਿਹੜੇ ਨਜ਼ਾਰੇ ਲੈਣੇ ਯਾਰ, ਐਵੇਂ ਤੁਹਾਨੂੰ ਪਤਾ ਹੀ ਨਹੀਂ ਕਿਵੇਂ ਲੱਤੀ ਜਾਂਦੇ ਹੁੰਦੇ ਆ।
ਅੱਛਾ ਯਾਰ,
ਹਾਂ ਇਹ ਤੂੰ ਕੀ ਕਰਦਾ ਨਾ ਸਿੰਘ ਤੇ
ਖਾਂਦੇ ਪੀਂਦੇ ਤਾਂ ਤੁਸੀਂ ਕੁਛ ਹੈ ਨਹੀਂ ਯਾਰ।
ਯਾਰ ਖਾਣੇ ਵੀ ਤਾਂ ਹੈਗੇ ਆਂਗੇ।
ਆ ਤੇਰੇ ਸਾਹਮਣੇ ਠੰਡਾ ਪੀਤਾ, ਹੁਣ ਹੋਰ ਕੀ ਪੀਣਾ ਸੀ?
ਇਹ ਯਾਰ ਜ਼ਿਆਦੇ ਠੰਡੇ ਠੰਡੇ ਕਿਵੇਂ ਹੁੰਦੇ ਆ, ਕੋਈ ਚੱਜ ਦੀ ਚੀਜ਼ ਖਾਇਆ ਪੀਆ ਕਰੋ ਨਾ।
ਤੂੰ ਦੱਸ ਦੇ ਕੀ ਹੁੰਦੇ ਚਾਹੀਦੀ ਚੀਜ਼ ਆ।
ਕੋਈ ਨਹੀਂ, ਅੱਜ ਤਾਂ ਆਪਣੇ ਕੋਲ ਟਾਈਮ ਘੱਟ ਆ, ਜਿੱਦਾਂ ਫਿਰ ਇਕੱਠੇ ਬੈਠੇ ਉਦਾਂ ਫਿਰ ਖਾਵਾਂ ਪੀਵਾਂਗੇ ਲਾ ਕੇ।
ਹਾਂ ਦੱਸ ਦੇ ਨਾ ਇਹ ਜੀ ਕੀ ਹੈ, ਸਾਨੂੰ ਨਹੀਂ ਪਤਾ ਯਾਰ, ਅਸੀਂ ਵੀ ਖਾ ਪੀ ਲਾਂਗੇ।
ਕੋਈ ਨਹੀਂ, ਇਹ ਤਾਂ ਫਿਰ ਮੌਕੇ ਤੇ ਹੀ ਦੇਖਾਂਗੇ।
ਚੱਲ ਅਗਲੇ ਸੰਡੇ ਰੱਖਾਂਗੇ ਪ੍ਰੋਗਰਾਮ ਆਪਾਂ, ਪਰ ਅੱਜ ਦਾ ਲੇਟ ਹੋ ਗਏ, ਹੋਰ ਉਹਦੇ ਦਿਨ ਰੱਖਾਂਗੇ ਆਪਾਂ।
ਠੀਕ ਆ, ਅਗਲੇ ਸੰਡੇ ਤੇ ਰੱਖ ਦਿਓ। ਠੀਕ ਆ ਫਿਰ,
ਓਏ ਅਗਲੇ ਸੰਡੇ ਮੈਨੂੰ ਮਾੜਾ ਜਿਹਾ ਪਹਿਲਾਂ ਦੱਸ ਦਿਓ, ਮੈਂ ਘਰੇ ਮੈਂ ਉਸ ਹਿਸਾਬ ਨਾਲ ਇੰਤਜ਼ਾਮ ਕਰ ਲੂੰਗਾ, ਕਈ ਵਾਰ ਹੁੰਦਾ ਨਹੀਂ ਘਰੇ।
ਓਕੇ।
ਤੈਨੂੰ ਪਹਿਲਾਂ ਫੋਨ ਕਰਦਾ ਯਾਰ, ਫੋਨ ਕਰਦੀ ਪਹਿਲਾਂ ਯਾਰ।
ਪਹਿਲਾਂ ਦੱਸ ਹਾਂ, ਮੈਂ ਚੜਾ ਕੇ
ਫੋਨ ਕਰ ਦੋ ਤੈਨੂੰ ਚੜਾ ਲਿਆ ਮੈਂ।
ਚੱਲ ਗਏ,
ਹੋਰ ਯਾਰ, ਚਲੋ ਯਾਰ।
ਬਾਅਦ ਚੱਲਦੇ ਆ। ਹੋਰ ਯਾਰ
ਲੈ ਮਾੜੀ ਮੋੜ ਮੋਟਰਸਾਈਕਲ ਯਾਰ, ਅਸੀਂ ਆਉਣੇ ਆ।
ਮੈਂ ਮੋੜਾਂ?
ਮੋੜ ਦਾ
ਚੱਲ ਮੈਂ ਮੋੜ, ਉਹ ਲੇਟ ਹੋ ਗਿਆ ਯਾਰ ਬਾਹਲਾ।
ਬਾਹਲਾ ਲੇਟ ਹੋ ਗਏ ਯਾਰ।
ਸਾਡੇ ਨਾਲ ਵੀ ਟਿੱਕੀ ਜਾਂਦਾ ਹੋਊ।
ਲੈ ਵੀ ਗੇਜੀ, ਜਿਹੜਾ ਕੰਮ ਆ ਮਥਿਆਂ ਨੂੰ ਸਿਰੇ ਲਾਉਣਾ।
ਸ਼ੁਰੂਆਤ ਤਾਂ ਦੇਖ ਆਪਾਂ ਬਲਜੀਤ ਕਰਤੀ ਤੇ ਅੱਗੇ ਅੱਗੇ ਦੇਖ ਹੁੰਦਾ ਕੀ ਆ।
ਉਹ ਨਾਲੇ ਇੱਕ ਗੱਲ ਹੋਰ ਆ, ਕਿਸੇ ਨੂੰ ਪਤਾ ਵੀ ਨਾ ਲੱਗ ਜੇ।
ਉਹ ਪਤਾ ਕਿਹਨੂੰ ਲੱਗਣਾ, ਨਾ ਤੂੰ ਕਿਸੇ ਨੂੰ ਦੱਸੀ ਨਾ ਮੈਂ ਦੱਸਾਂ।
ਕਿਸੇ ਨੂੰ ਨਾ ਪਤਾ ਲੱਗੇ ਲੋਲੇ ਨੂੰ ਆਏ।
ਆ ਚੱਲੀਏ।
ਹੋਰ।